ਪੰਜਾਬੀ ਕਲਚਰ ਚੈਨਲ ਦੇਖ ਰਹੇ ਸਾਰੇ ਦੋਸਤਾਂ ਨੂੰ Yadwinder Sidhu crack minded ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਜਿਵੇਂ ਮੈਂ ਕੁਝ ਸਟ੍ਰੈਸ ਦੇ ਵਿੱਚ ਰਹਿਣਾ, ਰੋਜ਼ਾਨਾ ਦੀਆਂ ਐਕਟੀਵਿਟੀਜ਼ ਜਿਹੜੀਆਂ ਸਾਡੇ ਦੁਆਲੇ ਵਾਪਰ ਰਹੀਆਂ ਨੇ ਜਾਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਖਬਰਾਂ ਨੇ, ਉਹਨਾਂ ਨੂੰ ਦੇਖਦੇ ਹੋਏ ਬਹੁਤ ਸਾਰੇ ਖਿਆਲਾਤ ਮਨ ਦੇ ਵਿੱਚ ਉੱਠਦੇ ਆ। ਉਹ ਤੁਹਾਡੇ ਵੀ ਉੱਠਦੇ ਹੋਣਗੇ ਤੇ ਜਿਸ ਕਰਕੇ ਤੁਸੀਂ ਵੀ ਪਰੇਸ਼ਾਨ ਹੁੰਦੇ ਹੋਵੋਗੇ, ਕਿਉਂਕਿ ਉਹਨਾਂ ਪ੍ਰਸ਼ਨਾਂ ਦੇ ਉੱਤਰ ਜਿਹੜੇ ਤੁਹਾਡੇ ਮਨ ਦੇ ਵਿੱਚ ਉੱਠਦੇ ਆ, ਉਹਨਾਂ ਦਾ ਕਿਤੋਂ ਵੀ ਜਵਾਬ ਨਹੀਂ ਮਿਲਦਾ ਤੇ ਤੁਸੀਂ ਆਪਣੇ ਮਨ ਦੇ ਵਿੱਚ ਹੀ ਕਸ਼ਮਕਸ਼ ਕਰਕੇ ਉਹ ਦੂਸਰਿਆਂ ਨੂੰ ਕੋਸਦੇ ਹੋ ਤੇ ਅਖੀਰ ਦਿੰਦੇ ਹੋ, ਚਲੋ ਵੀ ਆਪਾਂ ਕੀ ਲੈਣਾ। ਤੇ ਅੱਜ ਗਿਣਤੀ ਆਪਾਂ ਕੀ ਲੈਣਾ ਵਾਲੀ ਹੋ ਚੁੱਕੀ ਹੈ, ਕਿਉਂਕਿ ਵੱਖ-ਵੱਖ ਤਰ੍ਹਾਂ ਦੇ ਇੱਥੇ ਘਟਨਾਕ੍ਰਮ, ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਬਾਤਾਂ, ਵੱਖ-ਵੱਖ ਤਰ੍ਹਾਂ ਦੇ ਚਰਚੇ ਤੁਹਾਡੇ ਅੰਦਰ ਜਿਹੜੇ ਹੈ ਸਵਾਲ ਪੈਦਾ ਕਰਦੇ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੋਲੀਟੀਕਲ ਸਿਸਟਮ ਦੀ। ਪੋਲੀਟੀਕਲ ਸਿਸਟਮ ਪਿਛਲੇ ਦਿਨਾਂ ਦੇ ਵਿੱਚ ਜੋ ਘਟਨਾਕ੍ਰਮ ਹੋਇਆ, ਕਿੱਥੋਂ ਚੱਲੇ, ਕਿੱਥੇ ਪਹੁੰਚੇ, shiromani akali dal ਨੇ ਕੀ ਕਮਾਇਆ, ਕੀ ਗਵਾਇਆ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਉਹ ਬੁੱਢੇ ਸ਼ੇਰ ਜਿਨ੍ਹਾਂ ਨੇ ਸਾਰੀ ਉਮਰ ਸ਼੍ਰੋਮਣੀ ਅਕਾਲੀ ਦਲ ਦੇ ਸਿਰ 'ਤੇ ਐਸ਼ ਕੀਤੀ, ਜਿਨ੍ਹਾਂ ਨੇ ਨਜ਼ਾਰੇ ਲਏ, ਉਹਨਾਂ ਨੂੰ ਸਿਕਿਉਰਿਟੀਆਂ ਮਿਲੀਆਂ, ਉਹਨਾਂ ਨੇ ਅੰਨ੍ਹਾ ਪੈਸਾ ਕਮਾਇਆ, ਇੱਕ ਦੋ ਦੋ ਕਿੱਲੇ ਦੀਆਂ ਜ਼ਮੀਨਾਂ ਤੋਂ ਉਹਨਾਂ ਕੋਲੇ ਅਰਬਾਂਪਤੀ ਬਣੇ, ਵਿਦੇਸ਼ਾਂ ਦੇ ਵਿੱਚ ਇੰਨਾ ਕੁਛ ਬਣਾਇਆ ਤੇ ਉਸ ਸ਼੍ਰੋਮਣੀ ਅਕਾਲੀ ਦਾ ਘਾਣ ਕਰਕੇ ਤੇ ਉਹਨਾਂ ਨੇ ਪੰਜਾਬ ਨੂੰ ਵੀ ਉਸ ਕਗਾਰ 'ਤੇ ਲਿਆ ਖੜ੍ਹਾ ਕੀਤਾ ਕਿ ਲੋਕਾਂ ਕੋਲੇ ਕੋਈ ਰਸਤਾ ਹੀ ਨਹੀਂ ਸੀ ਕਿ ਅਸੀਂ ਜਾਈਏ ਕਿੱਧਰ ਨੂੰ। ਜੇਕਰ ਸ਼੍ਰੋਮਣੀ ਅਕਾਲੀ ਦਲ ਦਾ ਇਹ ਹਸ਼ਰ ਨਾ ਹੋਇਆ ਹੁੰਦਾ ਜੋ ਅੱਜ ਤੋਂ ਮਹੀਨਾ 2 ਮਹੀਨੇ ਪਹਿਲਾਂ ਸੀ, ਤਾਂ ਸ਼ਾਇਦ ਇਹ ਜਿਹੜੀਆਂ ਵੋਟਾਂ ਹੁਣ ਪਈਆਂ ਨੇ, ਇਹਨਾਂ ਦੇ ਵਿੱਚ ਉਹ ਸਿਨੈਰੀਓ ਨਾ ਹੁੰਦਾ। ਇਹ ਸਾਰਿਆਂ ਤੁਹਾਨੂੰ ਪਤਾ, ਹੁਣ ਤੁਹਾਡੇ ਅੱਗੇ ਨੇ ਆਪਣੇ ਆਪ ਜਿਹੜੇ ਚਿਹਰੇ ਹੈ ਉਹ ਉੱਭਰ ਕੇ ਆ ਜਾਣੇ ਹੈ, ਉਹ ਕਿਹੜੇ ਕਿਹੜੇ ਆ, ਭੁੱਲਿਆ ਕੋਈ ਨਹੀਂ ਉਹਨਾਂ ਨੂੰ। ਉਹਨਾਂ ਬਾਰੇ ਚਾਹੇ ਅੱਜ ਮੂੰਹ 'ਤੇ ਨਾ ਕਹਿਣ, ਪਿੱਠ ਪਿੱਛੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕਦੇ ਗੱਲ ਚੱਲੇਗੀ ਪੰਜਾਬ ਦੀ, ਪੰਜਾਬ ਦੀ ਸਿਆਸਤ ਦੀ, ਸ਼੍ਰੋਮਣੀ ਅਕਾਲੀ ਦਲ ਦੀ, ਤੇ ਉਹਨਾਂ ਵਿੱਚ ਬੜਾ ਕੁਝ ਇਸ ਤਰ੍ਹਾਂ ਲੱਭਿਆ ਕਰੇਗਾ ਜਿਵੇਂ ਖੇਤੋਂ ਨੂੰ ਜਦੋਂ ਪਾੜੀਏ ਤਾਂ ਵਿੱਚੋਂ ਲੀਰਾਂ ਬਹੁਤ ਰੰਗੋ ਬਰੰਗੀਆਂ ਵੱਖਰੀਆਂ ਵੱਖਰੀਆਂ ਕਚਰੇ ਨਿਕਲਦੇ ਆ, ਉਸ ਤਰ੍ਹਾਂ ਜਿਹੜੇ ਹੈ ਉਸ ਤਰ੍ਹਾਂ ਦੇ ਕਚਰੇ ਇੱਥੋਂ ਦੀ ਸਿਆਸਤ ਦੇ ਵਿੱਚੋਂ ਨਿਕਲਣਗੇ। ਤੇ ਕਮਾਲ ਦੀ ਗੱਲ ਤਾਂ ਇਹ ਹੈ, ਇਹ ਮਨ ਦੇ ਵਿੱਚ ਪ੍ਰਸ਼ਨ ਇਸ ਕਰਕੇ ਉੱਭਰਿਆ ਕਿਉਂਕਿ ਬੜੇ ਸਾਲਾਂ ਬਾਅਦ ਅੱਜ ਇੱਕ ਖਬਰ ਸੁਣਨ ਨੂੰ ਮਿਲੀ ਕਿ ਸਰਦਾਰ ਐਚ ਐਸ ਫੂਲਕਾ ਜਿਹੜੇ ਕਿ ਬਹੁਤ ਵੱਡੇ ਵਕੀਲ ਨੇ ਤੇ ਉਹਨਾਂ ਨੇ ਸਿੱਖ ਸਿਆਸਤ ਦੇ ਲਈ, ਸਿੱਖ ਜਿਹੜੇ ਆ ਜਥੇਬੰਦਿਕ ਕੋਈ ਪਾਰਟੀਆਂ ਲਈ ਜਾਂ ਲੋਕਾਂ ਲਈ ਉਹਨਾਂ ਨੇ ਬਹੁਤ ਕੰਮ ਕੀਤਾ। ਦਿੱਲੀ ਦੇ ਦੰਗਿਆਂ ਦੇ ਵਿੱਚ ਜੋ ਵੀ ਧੱਕਾ ਹੋਇਆ ਉਸ ਨੂੰ ਲੈ ਕੇ ਜਾਂ ਪੰਜਾਬ ਦੇ ਵਿੱਚ ਹੋਰ ਬਹੁਤ ਸਾਰੇ ਕੇਸਾਂ ਨੂੰ ਲੈ ਕੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਤੇ ਉਹਦਾ ਫਲ ਉਹਨਾਂ ਦੀ ਝੋਲੀ ਲੋਕਾਂ ਨੇ ਉਹਨਾਂ ਨੂੰ ਮੁੱਲਾਂਪੁਰ ਦਾਖਾ ਤੋਂ MLA ਬਣਾ ਕੇ ਉਹਨਾਂ ਨੂੰ ਦੇ ਦਿੱਤਾ ਸੀ। ਫਿਰ ਉਹ ਕਈ ਸਾਲ ਚੁੱਪ ਰਹੇ ਤੇ ਦੁਬਾਰਾ ਫਿਰ ਉਹਨਾਂ ਨੇ ਹੁਣ ਕਿਹਾ ਕਿ ਮੈਂ shiromani akali dal ਦੇ ਵਿੱਚ ਜੁਆਇਨ ਕਰ ਰਿਹਾ, ਜਦੋਂ ਵੀ ਇਹਦੀ ਮੈਂਬਰਸ਼ਿਪ ਖੁੱਲ੍ਹੇਗੀ ਤਾਂ ਮੈਂ ਉਹਦਾ ਜਾ ਕੇ ਮੈਂਬਰ ਬਣਾਂਗਾ। ਤੇ ਉਹਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਤੁਸੀਂ ਮੈਂਬਰ ਬਣੋ ਤਾਂ ਕਿ shiromani akali dal ਨੂੰ ਸੁਰਜੀਤ ਕੀਤਾ ਜਾ ਸਕੇ। ਤੇ ਉਹਨਾਂ ਦੇ ਇਸ ਬਿਆਨ ਤੋਂ ਇਸ ਤਰ੍ਹਾਂ ਜੇ ਲੱਗਣ ਲੱਗ ਗਿਆ ਕਿ ਜਿਵੇਂ ਦੁਬਾਰਾ ਫਿਰ shiromani akali dal ਦਾ ਤੰਦੂਰ ਤਪਣ ਵਾਲਾ। ਜਦੋਂ ਉਹ ਤੰਦੂਰ ਠੰਡਾ ਹੋਇਆ ਸੀ ਤਾਂ ਉੱਥੇ ਸਾਰੇ ਆਟੇ ਦੀਆਂ ਪਰਾਂਤਾਂ ਜਿਹੜੀਆਂ ਸੀ ਉਹ ਚੁੱਕ ਕੇ ਉੱਥੋਂ ਭੱਜ ਗਏ ਸੀ ਤੇ ਦੁਬਾਰਾ ਫੇਰ ਉਹਨਾਂ ਨੇ ਇੱਧਰ ਨੂੰ ਰੁਖ ਕਰ ਲਿਆ। ਕਿਉਂਕਿ ਇਹ ਬਿਆਨ ਵੀ ਬੜਾ ਵੱਡਾ ਮਹੱਤਵ ਰੱਖਦਾ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਕਹਿਣਾ ਕਿ ਜੀ ਚਾਹੇ ਸੁਖਬੀਰ ਸਿੰਘ ਬਾਦਲ ਹੀ ਦੁਬਾਰਾ ਪ੍ਰਧਾਨ ਉਹਨਾਂ ਨੂੰ ਬਣਾ ਦਿੱਤਾ ਜਾਵੇ, ਉਹ ਵੀ ਸਾਨੂੰ ਮਨਜ਼ੂਰ ਨੇ, ਵੀ ਅਸੀਂ ਕਿਸੇ ਤਰ੍ਹਾਂ ਅਸੀਂ shiromani akali dal ਨੂੰ ਦੇਖਣਾ ਚਾਹੁੰਦੇ ਹਾਂ, ਉਹੀ ਉਹਦੀ ਪੁਰਾਣੀ ਸਾਰ। ਤੇ ਇਸ ਗੱਲ ਨੂੰ ਲੈ ਕੇ ਕਮਾਲ ਦੀ ਗੱਲ ਤਾਂ ਇੱਕ ਮਨ ਦੇ ਵਿੱਚ ਇਹ ਉੱਭਰਦੀ ਹੈ ਕਿ ਸਿਆਸਤ ਇੱਕ ਐਸੀ ਚੀਜ਼ ਹੈ, ਹੱਡੀ ਤੋਂ ਵੀ ਮਾੜਾ ਸਵਾਦ ਹੈ, ਛੱਡਣ ਨੂੰ ਜੀ ਨਹੀਂ ਕਰਦਾ, ਪੈਸੇ ਦੀ ਕੋਈ ਭੁੱਖ ਨਹੀਂ, ਵੀਲ ਚੇਅਰਾਂ 'ਤੇ ਹੋ ਗਏ, ਕਈਆਂ ਨੂੰ ਦਿਲ ਦੇ, ਗੁਰਦਿਆਂ ਦੇ ਜਾਂ ਸਮਾਜ ਦੇ ਵਿੱਚ ਇੱਜ਼ਤ ਦੇ ਝੂਟੇ ਪੈ ਚੁੱਕੇ ਆ, ਪਰ ਫਿਰ ਵੀ ਉਹ ਲੜਖੜਾਉਂਦੇ ਹੋਏ, ਡਿੱਗਦੇ ਢਹਿੰਦੇ ਹੋਏ ਅੱਜ ਵੀ ਉਹ ਸਿਆਸਤ ਨੂੰ ਨਹੀਂ ਛੱਡ ਰਹੇ। ਤੇ ਉਸ ਦੇ ਪਿੱਛੇ ਉਹਨਾਂ ਦਾ ਇੱਕੋ ਹੀ ਆਵਾਜ਼ ਹੁੰਦੀ ਹੈ ਕਿ ਅਸੀਂ ਪੰਜਾਬ ਦੇ ਭਲੇ ਲਈ ਕੰਮ ਕਰ ਰਹੇ ਹਾਂ। ਪਰ ਨਹੀਂ, ਮੈਨੂੰ ਤਾਂ ਇਹ ਲੱਗਦਾ ਕਿ ਸ਼ਾਇਦ ਉਹ ਆਪਣਾ ਮਰਨਾ ਚੰਗਾ ਕਰਨਾ ਚਾਹੁੰਦੇ ਆ, ਕਿਉਂਕਿ ਪੈਸੇ ਦੀ ਭੁੱਖ ਤਾਂ ਹੈ ਹੀ ਨਹੀਂ। ਤੇ ਉਹਦੇ ਨਾਲ ਉਹਨਾਂ ਨੂੰ ਇਹ ਹੁੰਦਾ ਵੀ ਜੇ ਸਿਆਸਤ ਨਾਲ ਜੁੜੇ ਰਹੇ ਤਾਂ ਸ਼ਾਇਦ ਜਿਹੜਾ ਸਾਡਾ ਮਰਨਾ ਚੰਗਾ ਹੋ ਜਾਏ। ਤੇ ਦੂਸਰੀ ਖਬਰ ਜਿਹੜੀ ਮੇਰੇ ਮਨ ਨੂੰ ਬੜੇ ਦੇਰ ਤੋਂ ਕੁਰੇਦਦੀ ਹੈ, ਮਗਰਲੇ 10 ਸਾਲ ਦੀ ਗੱਲ ਹੈ, ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ ਕਿ ਪੰਜਾਬ ਦੇ ਵਿੱਚ ਸਾਰੇ ਜਿੰਨੇ ਵੀ ਸਾਈਨ ਬੋਰਡ ਲੱਗੇ ਹੋਏ ਸੀ, ਉਹਨਾਂ ਦੇ ਉੱਤੇ ਅੰਗਰੇਜ਼ੀ ਦੇ ਵਿੱਚ ਲਿਖਿਆ ਹੋਇਆ ਸੀ ਤੇ ਉਹਨਾਂ ਦੇ ਉੱਤੇ ਕਾਲਸ ਫੇਰ ਦਿੱਤੀ ਗਈ ਸੀ ਤੇ ਉਹ ਕਾਲਸ ਫੇਰਨ ਵਾਲਾ ਮੋਢੀ ਗ੍ਰਿਫਤਾਰ ਵੀ ਕੀਤਾ ਗਿਆ।
ਉਹ ਚਰਚਾ 'ਚ ਵੀ ਆਇਆ। ਉਹ ਹੈ ਸਾਡਾ ਬਹੁਤ ਵੱਡਾ ਲੋਕਾਂ ਦੇ ਦਿਲਾਂ ਦੀ ਧੜਕਣ ਬਣ ਚੁੱਕਿਆ, ਅੱਗੇ ਮੋਹਰੀ ਬਣ ਚੁੱਕਿਆ। ਤੇ ਪਿਛਲੇ ਦਿਨੀਂ ਤੁਸੀਂ ਦੇਖਿਆ ਹੀ ਹੋਣਾ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਕਿ ਉਸ ਤੋਂ ਇਹ ਵੀ ਮਾਣ ਮਹਿਸੂਸ ਹੋਇਆ ਕਿ ਚਾਹੇ ਪੰਜਾਬ ਦਾ ਕੋਈ ਵੀ ਹੋਵੇ, ਚਾਹੇ ਉਹ ਲੀਡਰ ਹੋਵੇ, ਚਾਹੇ ਸੋਸ਼ਲ ਵਰਕਰ ਹੋਵੇ, ਚਾਹੇ ਉਹ ਗੈਂਗਸਟਰ ਹੋਵੇ, ਚਾਹੇ ਆਮ ਬੰਦਾ ਹੋਵੇ, ਸਾਨੂੰ ਗਾਲ੍ਹ ਜਿਹੜੀ ਆ ਉਹ ਬਹੁਤ ਵਧੀਆ ਵਾਹੁਣੀ ਆਉਂਦੀ ਆ, ਖਿੱਚ ਲੈਂਦੇ ਆ ਕਾਂਟਾ, ਅਸੀਂ ਪਰਵਾਹ ਨਹੀਂ ਕਰਦੇ। ਇਹ ਸਾਡਾ ਤਕੀਆ ਕਲਾਮ ਹੀ ਆ, ਕਿਉਂਕਿ ਉਸ ਸ਼ਖਸੀਅਤ ਦਾ ਨਾਂ lakhasidhana। ਇਹ lakhasidhana ਉਹਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਸਾਰੇ ਕਾਲਸ ਫੇਰੀ ਸੀ। ਤੇ ਹੁਣ ਮੇਰੇ ਮਨ 'ਚ ਜਿਹੜੀ ਗੱਲ ਉੱਠਦੀ ਹੈ ਕਿ ਜਿਸ ਪਰ ਨੂੰ ਤੁਸੀਂ ਲੈ ਕੇ ਚੱਲੇ, ਉਹਦਾ ਬਾਅਦ 'ਚ ਬਣਿਆ ਕੀ? ਤੁਸੀਂ ਇਹ ਹੈ ਨਾ ਕੋਈ ਐਕਸ਼ਨ, ਕਿਸੇ ਕੋਈ ਮੁੱਦਾ ਉਠਾਉਣੇ ਹੋ ਤੇ ਉਸ ਮੁੱਦੇ ਨੂੰ ਤੁਸੀਂ ਕੱਚਮੱਚ ਜਿਹਾ ਕਰਕੇ, ਵਿੱਚ ਵਿਚਾਲਾ ਜਿਹਾ ਤੁੱਤ ਮੁੱਤ ਜਿਹਾ ਕਰਕੇ ਤੇ ਗਾਂਹ ਤੁਰ ਜਾਓ, ਉਹਦੇ ਵਿੱਚ ਸਵਾਦ ਨਹੀਂ ਆਉਂਦਾ। ਉਹਦਾ ਮੁੱਦਾ ਇਹ ਸੀ ਕਿ ਜਿਹੜੇ ਅੰਗਰੇਜ਼ੀ 'ਤੇ ਲਿਖੇ ਹੋਏ ਆ ਸਾਈਨ ਬੋਰਡ, ਉਹਨਾਂ ਦੇ ਪੰਜਾਬੀ ਹੇਠਾਂ, ਅੰਗਰੇਜ਼ੀ ਉੱਤੇ ਹੈ। ਅੰਗਰੇਜ਼ੀ ਉੱਤੇ ਨਹੀਂ ਹੋਣੀ ਚਾਹੀਦੀ, ਉਹ ਹੇਠਾਂ ਹੋਣੀ ਚਾਹੀਦੀ ਹੈ, ਜਾਂ ਜਿੱਥੇ ਅੰਗਰੇਜ਼ੀ 'ਚ ਲਿਖੋ ਤੇ ਅੰਗਰੇਜ਼ੀ ਨਹੀਂ ਹੋਣੀ ਚਾਹੀਦੀ, ਪੰਜਾਬੀ 'ਚ ਹੋਣੇ ਚਾਹੀਦੇ ਆ। ਦੂਸਰੇ ਪਾਸੇ ਬਹੁਤ ਸਾਰੇ ਅੱਜ ਕੱਲ੍ਹ ਦੇ ਇੱਥੋਂ ਦੇ ਰਹਿਣ ਵਾਲੇ ਵੀ ਇਸ ਤਰ੍ਹਾਂ ਦੇ ਇੰਡੀਆ ਦੇ, ਰੋਜ਼ਾਨਾ ਤੁਸੀਂ ਦੇਖਿਆ ਹੋਣਾ ਕਿ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਹੀ ਕਿੰਨੀ ਸੰਗਤ ਜਿਹੜੀ ਹੈ ਉਹ ਸਾਊਥ ਵੱਲੋਂ ਆਉਂਦੀ ਹੈ ਜਾਂ ਸਾਡੇ ਇੱਧਰੋਂ ਈਸਟ ਵੱਲੋਂ ਆਉਂਦੀ ਹੈ, ਅਤੇ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਅਤੇ ਉਹ ਬੋਰਡ ਦੇਖ ਕੇ ਪਰੇਸ਼ਾਨ ਵੀ ਹੁੰਦੇ ਆ, ਕਿਉਂਕਿ ਇਹ ਸਾਨੂੰ ਇੱਕ ਰਾਹ ਦੱਸਣ ਦਾ ਢੰਗ ਹੁੰਦਾ, ਕਿਉਂਕਿ ਇੰਗਲਿਸ਼ ਇੱਕ ਇੰਟਰਨੈਸ਼ਨਲ ਲੈਂਗੁਏਜ ਦਾ, ਉਹਦਾ ਹੋਣਾ ਵੀ ਉੱਥੇ ਜ਼ਰੂਰੀ ਹੈ, ਪਰ ਜਦੋਂ ਕਿ ਸਾਡੀ ਮਦਰ ਲੈਂਗੁਏਜ ਦਾ ਉਸ ਨੂੰ ਵੱਧ ਸਤਿਕਾਰ ਮਿਲਣਾ ਚਾਹੀਦਾ। ਉਹ ਸਾਰੇ ਮੰਨਦੇ ਆ, ਮੈਂ ਵੀ ਮੰਨਦਾ, ਸਾਰੇ ਮੰਨਦੇ ਆ। ਪਰ ਗੱਲ ਇਹ ਹੈ ਕਿ ਉਹ ਕਾਲਸ ਫੇਰਨ ਤੋਂ ਬਾਅਦ ਦਾ ਬਣਿਆ ਕੀ? ਕਾਲਸ ਤਾਂ ਅਸੀਂ ਫੇਰਤੀ, ਉਸ ਤੋਂ ਬਾਅਦ ਉਹ ਲਿਖਾਉਣ ਦਾ ਜ਼ਿੰਮੇਵਾਰੀ ਕਿਹਦੀ ਸੀ? ਕੀ 10 ਸਾਲਾਂ 'ਚ ਅਸੀਂ ਸਰਕਾਰ ਤੋਂ ਲਿਖਵਾ ਹੀ ਨਹੀਂ ਸਕੇ? ਤੇ ਜੇ ਨਹੀਂ ਲਿਖਵਾ ਸਕੇ ਉਹ ਦੁਬਾਰਾ, ਤਾਂ ਫਿਰ ਸਾਡਾ ਫਰਜ਼ ਬਣਦਾ ਕਾਲਸ ਫੇਰਨ ਵਾਲਿਆਂ ਦੇ ਕਿ ਉਹ ਆਪ ਹੀ ਇਹ ਕੰਮ ਕਰ ਦਿੰਦੇ। ਇੱਕ ਜੇਕਰ ਤੁਸੀਂ ਇਸ ਤਰ੍ਹਾਂ ਦਾ ਕੋਈ ਨੇਕ ਕੰਮ ਕਰੋਗੇ ਤਾਂ ਇਹਦੇ ਵਾਸਤੇ ਦਾਨ ਦੇਣ ਵਾਲੇ ਵੀ ਬੜੇ ਫਿਰਦੇ ਹੁੰਦੇ ਆ। ਤੇ ਇਸ ਕਰਕੇ ਮਨ ਦੇ ਵਿੱਚ ਇਹ ਪ੍ਰਸ਼ਨ ਉੱਠਦਾ ਵੀ ਯਾਰ ਇਹ ਕਿਸ ਤਰ੍ਹਾਂ ਦੀ ਗੱਲ, ਇਹਦਾ ਕੀ ਸੋਲੂਸ਼ਨ ਕੀ ਹੈ ਇਹਦਾ, ਕਿ ਕੀ lakhasidhana ਦੁਬਾਰਾ ਫੇਰ ਇਹ ਸਾਰੇ ਬੋਰਡਾਂ ਨੂੰ ਰਿਵਾਈਵ ਕਰਵਾ ਦੇਣਗੇ ਉਸ ਤਰ੍ਹਾਂ ਹੀ? ਕਿਉਂਕਿ ਨਵੇਂ ਮੁੱਦੇ 'ਤੇ ਉਹ ਹੁਣ ਲੱਗੇ ਹੋਏ ਆ, ਕਿਉਂਕਿ ਉਹਨਾਂ ਨੇ ਜਿਹੜਾ ਲੁਧਿਆਣੇ ਸ਼ਹਿਰ ਦੇ ਵਿੱਚ ਦੀ ਜਿਹੜਾ ਦਰਿਆ ਲੰਘਦਾ ਉਸ ਨੂੰ ਬੰਦ ਕਰਾਉਣਾ। ਕੋਈ ਸ਼ੱਕ ਨਹੀਂ, ਬਹੁਤ ਨੁਕਸਾਨ ਕਰ ਰਿਹਾ, ਉਹ ਬੰਦ ਕਰਵਾਉਣਾ ਪੈਣਾ। ਪਰ ਦੂਜੇ ਪਾਸੇ ਮੈਨੂੰ ਇਹ ਵੀ ਲੱਗਦਾ ਕਿ ਅਮਿਤੋਜ ਮਾਨ, ਸਰਦਾਰ ਬਾਬੂ ਸਿੰਘ ਮਾਨ ਦਾ ਲੜਕਾ, ਜਿਹੜਾ ਕਿ ਫਿਲਮ ਆਰਟਿਸਟ ਵੀ ਹੈ, ਫਿਲਮ ਡਾਇਰੈਕਟਰ ਵੀ ਹੈ, ਬੜਾ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਵਿੱਚ ਵੀ ਉਹ ਸਟਾਰ ਹੈ ਅਤੇ ਸੋਸ਼ਲ ਕੰਮਾਂ ਦੇ ਵਿੱਚ ਉਹ ਲੱਗਿਆ ਹੋਇਆ, ਅਤੇ ਉਸ ਪਰਿਵਾਰ ਦੇ ਸਭ ਤੋਂ ਨੇੜੇ ਸਰਦਾਰ ਭਗਵੰਤ ਸਿੰਘ ਮਾਨ ਨੇ, ਜਿਹੜੇ ਕਿ ਇਸ ਤਰ੍ਹਾਂ ਦਾ ਕਾਰਜ ਕਰਨਾ ਹੀ ਉਹਨਾਂ ਨੇ ਹੈ, ਮੁੱਖ ਮੰਤਰੀ ਨੇ ਪੰਜਾਬ ਦੇ, ਤੇ ਉਹਨਾਂ ਦੇ ਉਹਦੇ ਨਾਲ ਪਰਿਵਾਰਕ ਸੰਬੰਧ ਨੇ, ਕਿਉਂਕਿ ਬੜੇ ਨੀਅਰੈਸਟ ਨੇ। ਕਿਉਂਕਿ ਇਹ ਮੈਨੂੰ ਇੱਕ ਗੱਲਬਾਤ ਤੋਂ ਪਤਾ ਲੱਗਿਆ ਕਿ ਮੈਂ ਉਹ ਸੁਣੀ ਹੋਈ ਹੈ, ਆਪਣੀਆਂ ਕੰਨਾਂ ਦੇ ਨਾਲ ਸੁਣੀ ਹੋਈ ਹੈ। ਤੇ ਜਦੋਂ ਤੁਸੀਂ ਇੱਕ ਮੁੱਖ ਮੰਤਰੀ ਨਾਲ ਤੁਹਾਡੇ ਪਰਿਵਾਰਕ ਮੈਂਬਰ 1 ਘੰਟਾ 2 ਘੰਟੇ ਲਗਾਤਾਰ ਗੱਲ ਵੀ ਕਰ ਸਕਦੇ ਹੈ, ਤਾਂ ਉਸ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਕੋਈ ਵੀ ਮੁੱਦਾ ਹੈ ਤੇ ਵੀ ਗੱਲ ਕੀਤੀ ਜਾ ਸਕਦੀ ਸੀ ਤੇ ਉਸ ਦਾ ਜਿਹੜਾ ਸਿਹਰਾ ਉਹ ਵੀ ਲਿਆ ਜਾ ਸਕਦਾ ਸੀ, ਜਾਂ ਉਹਦਾ ਕੀ ਹੋਣ ਵਾਲਾ ਹੈ, ਹੋਣ ਵਾਲਾ ਕਿ ਨਹੀਂ ਹੋਣ ਵਾਲਾ, ਹੋ ਸਕਦਾ ਕਿ ਨਹੀਂ ਹੋ ਸਕਦਾ, ਇਸ ਬਾਰੇ ਘੱਟੋ ਘੱਟ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਾਂ ਪਤਾ ਹੋਵੇਗਾ ਹੀ ਨਾ। ਤੇ ਭਗਵੰਤ ਮਾਨ ਮੁੱਖ ਮੰਤਰੀ ਉਹ ਵੀ ਚੁੱਪ ਰਹਿੰਦੇ ਆ। ਕਿਤੇ ਇਹ ਤਾਂ ਨਹੀਂ ਕਿ ਇਸ ਤਰ੍ਹਾਂ ਦੇ ਮੁੱਦੇ ਨੂੰ ਉਠਾ ਕੇ ਉਹਦੇ ਵਿੱਚ ਕਿਸੇ ਨਾ ਕਿਸੇ ਨੂੰ ਉਹ ਨਾਇਕ ਬਣਾਉਣਾ ਚਾਹੁੰਦੇ ਹੋਣ, ਤਾਂ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਲੋਕਾਂ ਦਾ ਨਾਇਕ ਬਣ ਕੇ ਉਹ ਪਾਰਟੀ ਦਾ ਜਿਹੜਾ ਉਹ ਇੱਕ ਉਸ ਦੇ ਵਿੱਚ ਕੋਈ ਵਿਸ਼ੇਸ਼ ਥਾਂ ਉਹ ਹਾਸਲ ਕਰੇ। ਕਿਤੇ ਉਹਨੂੰ ਨਾਇਕ ਬਣਾਉਣ ਵਾਸਤੇ ਤਾਂ ਨਹੀਂ ਇਸ ਤਰ੍ਹਾਂ ਦਾ ਤੇ ਇਹਨਾਂ ਨੂੰ ਕੋਈ ਰਚਿਆ ਜਾ ਰਿਹਾ, ਇਹ ਵੀ ਮਨ ਦੇ ਵਿੱਚ ਇੱਕ ਸਵਾਲ ਉੱਠਦਾ। ਕਿਤੇ ਇਹ ਵੀ ਤਾਂ ਨਹੀਂ, ਕਿਉਂਕਿ ਬਹੁਤ ਵਾਰ ਜਿਹੜੀਆਂ ਸਰਕਾਰਾਂ ਨੇ ਜਾਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਉਹ ਰਲ ਕੇ ਵੀ ਕੁਛ ਨਾ ਕੁਛ ਖੇਡਾਂ ਖੇਡਦੀਆਂ ਨੇ। ਕਿਉਂਕਿ ਬਹੁਤ ਪੁਰਾਣੀ ਗੱਲ ਹੈ, ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਅਕਸਰ ਇਸ ਤਰ੍ਹਾਂ ਹੋ ਜਾਂਦਾ ਹੋਏਗਾ, ਕਿਉਂਕਿ ਮੈਂ ਖੁਦ ਆਪਣੇ ਅੱਖੀਂ ਦੇਖਿਆ, ਇੱਕ ਪੰਜਾਬ ਦੀ ਬਹੁਤ ਗਰਮ ਇੱਕ ਪਾਰਟੀ ਹੈਗੀ ਹੈ, ਸਿਆਸੀ ਪਾਰਟੀ ਹੈ, ਇਹ ਵੀ ਗੱਲ 8-10 ਸਾਲ ਦੀ ਹੋਏਗੀ। ਉਹਨਾਂ ਨੇ ਇੱਕ ਰੈਲੀ ਕਰਨੀ ਸੀ, ਕਿਸੇ ਨੂੰ ਲੈ ਕੇ ਉਹਨਾਂ ਨੇ ਕਾਲੀਆਂ ਪੱਟੀਆਂ ਬੰਨ੍ਹੀਆਂ, ਉਹ ਇੱਕ ਥਾਂ 'ਤੇ ਇਕੱਠੇ ਹੋ ਗਏ। ਗੱਲ ਸੰਗਰੂਰ ਸ਼ਹਿਰ ਦੀ ਹੈ। ਉੱਥੇ ਇਕੱਠੇ ਹੋਣ ਤੋਂ ਬਾਅਦ ਉਹਨਾਂ ਨੇ ਜਿਹੜਾ ਮਾਰਚ ਆਪਣਾ ਉਹ ਡੀਸੀ ਦਫ਼ਤਰ ਨੂੰ ਕਰਨਾ ਸੀ, ਤਾਂ ਉੱਥੇ ਜਿਹੜਾ ਪੁਲਿਸ ਦਾ ਇੱਕ ਅਫੀਸਰ ਆਇਆ, ਉਸ ਨੇ ਆ ਕੇ ਉਹਨਾਂ ਨਾਲ ਗੱਲਬਾਤ ਕੀਤੀ। ਮੇਰੇ ਕੰਨ ਉੱਧਰ ਸੀ, ਮੈਂ ਕੋਲੇ ਖੜ੍ਹਾ ਸੀ, ਪਰ ਮੇਰਾ ਉੱਧਰ ਪਿੱਛਾ ਕਰਕੇ ਖੜ੍ਹ ਗਿਆ ਕਿ ਇਹਨਾਂ ਦੀ ਆਪਸੀ ਕੀ ਗੱਲਬਾਤ ਹੁੰਦੀ ਹੈ, ਦੇਖੋ ਵੀ ਇਹਨਾਂ ਦੇ ਕੀ ਐਕਸ਼ਨ ਹੈ। ਤਾਂ SHO ਕਹਿੰਦਾ ਵੀ ਤੁਹਾਡਾ ਕੀ ਪ੍ਰੋਗਰਾਮ ਹੈ? ਤਾਂ ਪੁਲਿਸ ਅਫਸਰ ਕਹਿੰਦਾ ਦੱਸੋ ਜੀ ਤੁਹਾਡਾ ਕੀ ਪ੍ਰੋਗਰਾਮ ਹੈ? ਉਹ ਕਹਿੰਦਾ ਜੀ ਅਸੀਂ ਇੱਥੋਂ ਆਪਣੀ ਰੈਲੀ ਸ਼ੁਰੂ ਕਰਾਂਗੇ, ਨਾਅਰੇ ਲਾਉਂਦੇ ਹੋਏ ਅਸੀਂ ਜਾਵਾਂਗੇ, ਅਸੀਂ DC ਦਫ਼ਤਰ ਜਾ ਕੇ ਉੱਥੇ ਧਰਨਾ ਲਾਵਾਂਗੇ, ਉੱਥੇ ਅਸੀਂ ਬੈਠਾਂਗੇ, ਇਹ ਸਾਡਾ ਅੱਜ ਦਾ ਪ੍ਰੋਗਰਾਮ ਹੈ। ਉਹ ਕਹਿੰਦਾ ਵੀ ਤੁਸੀਂ ਇਸ ਤਰ੍ਹਾਂ ਕਰੋ, ਕਿਉਂਕਿ ਦੇਖੋ ਅਸੀਂ ਵੀ ਨੌਕਰੀ ਕਰਨੀ ਹੈ, ਤੁਸੀਂ ਇੱਥੋਂ ਨਾਅਰੇ ਲਾਉਂਦੇ ਹੋਏ ਇੱਥੋਂ ਤੁਰ ਪਓ, ਇੱਥੋਂ ਚੱਲੋ, ਨਾਅਰੇ ਲਾਉਂਦੇ ਹੋਏ ਜਾਓ। ਅਸੀਂ ਜਿਹੜਾ ਚੌਂਕ ਆ ਵੱਡਾ, ਉੱਥੇ ਅਸੀਂ ਇੱਧਰਲੇ ਪਾਸੇ ਮੋੜ ਤੋਂ ਮੁੜੋਗੇ, ਉੱਥੇ ਅਸੀਂ ਬੈਰੀਕੇਡ ਲਾਵਾਂਗੇ, ਉੱਥੋਂ ਤੁਸੀਂ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕਰਿਓ, ਉੱਥੇ ਆਪਾਂ ਥੋੜ੍ਹਾ ਜਿਹਾ ਹੱਥੋਂ ਪਾਈ ਹੋਵਾਂਗੇ, ਉੱਥੋਂ ਤੁਸੀਂ ਅੱਗੇ ਨਿਕਲ ਜਿਓ, ਬਾਅਦ 'ਚ ਅਸੀਂ ਨਿਕਲਣ ਦੇ ਦਿਆਂਗੇ ਤੁਹਾਨੂੰ। ਫਿਰ ਅੱਗੇ ਜਾ ਕੇ ਥੋੜ੍ਹਾ ਜਿਹਾ ਉੱਥੇ ਫਿਰ ਇੱਕ ਬੈਰੀਕੇਡ ਹੋਰ ਲੱਗਾ ਹੋਏਗਾ ਅਤੇ ਉਸ ਬੈਰੀਕੇਡ 'ਤੇ ਆ ਕੇ ਤੁਸੀਂ ਕੋਸ਼ਿਸ਼ ਕਰਿਓ ਲੰਘਣ ਦੀ, ਪਰ ਉੱਥੋਂ ਅਸੀਂ ਲੰਘਣ ਨਹੀਂ ਦੇਵਾਂਗੇ ਅਤੇ ਉੱਥੇ ਤੁਸੀਂ ਧਰਨਾ ਉੱਥੇ ਬਹਿ ਜਾਓ। ਉਹ ਕਹਿੰਦੇ ਠੀਕ ਹੈ, ਅਤੇ ਤੁਸੀਂ ਜੋ ਪ੍ਰੈਸ ਨੂੰ ਬੁਲਾਉਣੀ ਆ ਉਹ ਇੱਧਰ ਬੁਲਾ ਲਿਓ, ਜਿੱਥੇ ਬੈਰੀਕੇਡ ਤੁਸੀਂ ਤੋੜਨੇ ਆ, ਪ੍ਰੈਸ ਤਾਂ ਆ ਹੀ ਜਾਣੀ ਆ ਸਾਰੀ। ਅਤੇ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ, ਕੀ ਇਸ ਤਰ੍ਹਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹ ਜਿਹੜੀਆਂ ਇਸ ਤਰ੍ਹਾਂ ਦੀਆਂ ਖੇਡਾਂ ਖੇਡਦੀਆਂ ਨੇ? ਅਕਸਰ ਤੁਸੀਂ ਚੌਂਕਾਂ ਦੇ ਵਿੱਚ ਦੇਖਿਆ ਹੋਣਾ, ਬਹੁਤ ਸਾਰੀਆਂ ਜਥੇਬੰਦੀਆਂ ਵੀ ਇਸ ਤਰ੍ਹਾਂ ਦੇ ਜਦੋਂ ਐਕਸ਼ਨ ਕਰਦੀਆਂ ਤਾਂ ਉਹਨਾਂ ਦਾ ਜ਼ੋਰ ਜਿਹੜਾ ਜ਼ਿਆਦਾ ਹੁੰਦਾ ਉਹ ਪ੍ਰੈਸ ਕਵਰੇਜ 'ਤੇ ਹੁੰਦਾ, ਐਕਸ਼ਨ ਦੇ ਵਿੱਚ ਨਹੀਂ ਹੁੰਦਾ। ਕਿਉਂਕਿ ਮੈਂ ਬਹੁਤ ਵਾਰੀ ਦੇਖਿਆ ਚੌਂਕ ਦੇ ਵਿੱਚ ਉੱਥੇ 15-20 ਬੰਦੇ ਇਕੱਠੇ ਹੁੰਦੇ ਆ, ਪਹਿਲਾਂ ਵੇਟ ਕਰੀ ਜਾਣਗੇ, ਟਾਈਮ ਦਿੱਤਾ ਹੁੰਦਾ, ਸਿੱਧੇ ਉੱਥੇ ਹੀ ਆਉਣਗੇ, ਉਹਨਾਂ ਨੂੰ ਕਹਿ ਦਿਓ ਜੀ, ਉਹ ਕਹਿ ਦੇਣਗੇ ਜੀ ਉੱਥੇ ਇਕੱਠੇ ਹੋਵਾਂਗੇ, ਉੱਥੇ ਪੁਤਲਾ ਫੂਕਣ ਵਾਸਤੇ ਫਿਰ ਵੇਟ ਕਰੀ ਜਾਂਦੇ ਆ। ਅਤੇ ਜਦੋਂ ਹਾਂਜੀ ਵੀ ਆ ਗਏ ਪ੍ਰੈਸ ਵਾਲਾ, ਕਿਹੜਾ ਆ ਗਿਆ, ਕਿਹੜਾ ਆ ਗਿਆ, ਕਿਹੜਾ ਆ ਗਿਆ, ਜਦੋਂ ਉਹਨੂੰ ਪਤਾ ਲੱਗਦਾ ਕਿ ਇੰਨਾ ਕੁ ਹੋ ਗਿਆ, ਲਾਈਵ ਹੋਣ ਵਾਲੇ ਹੋ ਗਏ ਆ, ਤਾਂ ਉਦੋਂ ਫਿਰ ਉਹ ਉੱਥੇ ਚਾਰ ਪੰਜ ਨਾਅਰੇ ਲਾ ਕੇ ਅਤੇ ਉੱਥੇ ਫਿਰ ਉਹ ਕਰਕੇ ਅਤੇ ਉੱਥੋਂ ਫਿਰ ਉਹ ਚੱਲਦੇ ਤੁਰ ਪੈਂਦੇ ਆ। ਇਸ ਤਰ੍ਹਾਂ ਹੀ ਜਿਹੜੀਆਂ ਹੈਗੀਆਂ ਹੋਰ ਬਹੁਤ ਸਾਰੇ ਇੰਸੀਡੈਂਟਸ ਨੇ ਜਿਹੜੇ ਕਿ ਇਹ ਚਰਚਾ ਮੰਗਦੇ ਆ, ਇਹ ਸਵਾਲ ਦਾ ਜਵਾਬ ਮੰਗਦੇ ਆ ਵੀ ਯਾਰ ਇਹ ਕਦੋਂ ਤੱਕ ਇਹ ਚੱਲਦਾ ਰਹੇਗਾ। ਇਹ ਜਿਹੜੇ ਲੋਕ ਨੇ, ਜਿਹੜੀ ਜਨਤਾ ਹੈ, ਉਹਨਾਂ ਨੂੰ ਇਹ ਸਮਝ ਕਦੋਂ ਤੱਕ ਆਏਗੀ? ਕਿਉਂਕਿ ਸਿਆਸੀ ਪਾਰਟੀਆਂ ਨੂੰ ਉਹਨਾਂ ਦਾ ਰੋਜ਼ਾਨਾ ਲੀਡਰਾਂ ਦਾ ਇੱਕ ਪਾਰਟੀ ਛੱਡ ਕੇ ਦੂਜੀ ਜਾਣਾ, ਦੂਜੀ ਤੋਂ ਤੀਜੀ ਜਾਣਾ, ਤੀਜੀ ਤੋਂ ਚੌਥੀ ਜਾਣਾ, ਚੌਥੀ ਤੋਂ ਉੱਤੋਂ ਫੇਰ ਪਹਿਲੀ 'ਚ ਆ ਜਾਣਾ, ਪਹਿਲੀ ਤੋਂ ਫੇਰ ਤੀਜੀ ਚਲੇ ਜਾਣਾ। ਇੱਕ ਬੰਦੇ ਦਾ ਕੋਈ ਵੀ ਇਹੋ ਜਿਹੀ ਪਾਰਟੀ ਨਹੀਂ, ਕਈ ਇਹੋ ਜਿਹੇ ਸਾਡੇ ਲੀਡਰ ਵੀ ਹੈਗੇ, ਤੁਹਾਨੂੰ ਆਪ ਜਾਣੀ ਜਾਣੋ, ਤੁਹਾਡੇ ਤਸਵੀਰ ਉੱਭਰ ਆਉਣੀ ਆ ਅੱਗੇ, ਬਈ ਉਹਨਾਂ ਨੇ ਤਿੰਨ ਤਿੰਨ ਚਾਰ ਚਾਰ ਪਾਰਟੀਆਂ ਬਦਲ ਲਈਆਂ, ਆਪਦੀਆਂ ਪਾਰਟੀਆਂ ਵੀ ਬਣਾ ਕੇ ਦੇਖ ਲਈਆਂ ਅਤੇ ਉਹਨਾਂ ਦਾ ਪੱਤਾ ਪਿਆ ਨਹੀਂ। ਅਤੇ ਅਜੇ ਵੀ ਉਹ ਉਸ ਤਰ੍ਹਾਂ ਹੀ ਕੋਸ਼ਿਸ਼ ਨੇ, ਅਜੇ ਕਹਿੰਦੇ ਜੀ ਕੋਈ ਗੱਲ ਨਹੀਂ, ਅਜੇ ਸਾਡੀ ਸਾਖ ਬਣ ਰਹੀ ਹੈ। ਸ਼ਾਇਦ ਉਹਨਾਂ ਦੀ ਸਾਖ ਇੱਕ ਦੋ ਪਾਰਟੀਆਂ ਹੋਰ ਬਦਲਣ ਤੋਂ ਬਾਅਦ ਬਣ ਜੇ। ਸੋ ਉਹਨਾਂ ਨੂੰ ਜਿਹੜਾ ਰੋਜ਼ਾਨਾ 'ਤੇ ਇੰਨੇ ਲੀਡਰਾਂ ਦਾ ਪਾਰਟੀਆਂ ਬਦਲਣਾ ਜਾਂ ਹਰੇਕ ਪਾਰਟੀ ਦਾ ਉਹਨਾਂ ਬੰਦਿਆਂ ਨੂੰ ਆਪਣੇ ਵਿੱਚ ਸ਼ਾਮਲ ਕਰਾਉਣਾ, ਮੈਨੂੰ ਲੱਗਦਾ ਇਹ ਦੇਖਦੇ ਹੋਏ ਮੈਨੂੰ ਤਾਂ ਇਸ ਤਰ੍ਹਾਂ ਦਾ ਲੱਗਦਾ ਕਿ ਜਿਵੇਂ ਉਹਨਾਂ ਨੂੰ ਇੱਕ ਗੱਲ ਸਮਝ ਆ ਗਈ ਹੈ ਕਿ ਜਿਹੜੀ ਇੱਥੋਂ ਦੀ ਜਨਤਾ ਹੈ ਉਹ ਬੇਵਕੂਫ ਹੈ, ਉਹਨਾਂ ਨੂੰ ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ, ਚਾਹੇ ਬੰਦਾ 10 ਪਾਰਟੀਆਂ ਬਦਲ ਕੇ ਆ ਜੇ, ਚਾਹੇ ਉਹ ਕਰਪਟ ਹੋਵੇ, ਚਾਹੇ ਉਹ ਦੂਜੀ ਪਾਰਟੀ ਜੋ ਮਰਜ਼ੀ ਗੰਦ ਪਾ ਕੇ ਆਇਆ ਹੋਵੇ, ਚਾਹੇ ਉਹ ਕਿਸੇ ਦੇ ਸਿਰ ਖੇਹ ਸੁਆਹ ਪਾ ਕੇ ਆਇਆ ਹੋਵੇ, ਫੇਰ ਵੀ ਜਿਹੜੇ ਲੋਕ ਆ ਉਹਨੂੰ ਅੱਖਾਂ 'ਤੇ ਬਿਠਾ ਹੀ ਲੈਂਦੇ ਆ, ਭੁੱਲ ਜਾਂਦੇ ਆ ਸਾਰਾ ਕੁਛ, ਕਿਉਂਕਿ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਹੁਣ ਸਾਫ਼ ਵੀ ਕੋਈ ਪਾਰਟੀ ਨਹੀਂ ਰਹੀ ਅਤੇ ਸਿਆਸੀ ਬੰਦਾ ਵੀ ਵਰਕ ਜਿਹੜਾ ਹੈਗਾ ਉਹ ਵੀ ਕੋਈ ਪੱਕਾ ਨਹੀਂ ਰਿਹਾ। ਉਹ ਵੀ ਸਾਰੇ ਉਸ ਤਰ੍ਹਾਂ ਦੇ ਨੇ, ਸਾਰੇ ਲਿਬੜੇ ਹੋਏ ਆ ਅਤੇ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਵੀ ਇੱਕ ਤਰ੍ਹਾਂ ਦਾ ਕੂੜਾਦਾਨ ਬਣ ਚੁੱਕੀਆਂ ਅਤੇ ਉਸ ਕਰਕੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਲੋਕਾਂ ਨੇ ਕਿਸੇ ਨਾ ਕਿਸੇ ਨੂੰ ਤਾਂ ਚੁਣਨਾ ਹੀ ਹੈ ਨਾ, ਉਹਨਾਂ ਨੇ ਵੋਟ ਤਾਂ ਕਿਤੇ ਨਾ ਕਿਤੇ ਪਾਉਣੀ ਹੈ ਨਾ। shiromaniakalidal ਨੇ ਐਤਕੀ ਚੋਣ ਨਹੀਂ ਲੜੀ ਅਤੇ ਲੋਕਾਂ ਨੇ, ਵੋਟਰਾਂ ਨੇ ਤਾਂ ਕਿਤੇ ਨਾ ਕਿਤੇ ਵੋਟ ਪਾਉਣੀ ਸੀ ਨਾ। ਉਹਨਾਂ ਵਾਸਤੇ ਇੱਕ ਪਾਰਟੀ ਨਹੀਂ ਦੂਜੀ ਹੈਗੀ ਹੈ, ਦੂਜੀ ਨਹੀਂ ਤੀਜੀ ਹੈਗੀ ਹੈ, ਤੀਜੀ ਨਹੀਂ ਚੌਥੀ ਹੈਗੀ ਹੈ। ਉਹਦੇ ਵਾਸਤੇ ਫਿਰ ਹਰ ਬੰਦਾ ਆਪਣਾ ਜੇਬ ਦੇਖਦਾ, ਆਪਣਾ ਦਿਮਾਗ ਦੇਖਦਾ, ਆਪਣਾ ਦਿਲ ਦੇਖਦਾ, ਬੜਾ ਕੁਝ ਸੋਚਦਾ। ਸੋਚਣ ਤੋਂ ਬਾਅਦ ਫਿਰ ਜਿਹੜਾ ਪੱਲੜਾ ਭਾਰੀ ਹੁੰਦਾ, ਕਈ ਵਾਰੀ ਦਿਲ ਦੀ ਆਵਾਜ਼ ਭਾਰੀ ਹੋ ਜਾਂਦੀ ਹੈ, ਕਈ ਵਾਰੀ ਦਿਮਾਗ ਦੀ ਆਵਾਜ਼ ਭਾਰੀ ਹੋ ਜਾਂਦੀ ਹੈ, ਕਈ ਵਾਰੀ ਜੇਬ ਦੀ ਆਵਾਜ਼ ਭਾਰੀ ਹੋ ਜਾਂਦੀ ਹੈ। ਵੀ ਜੇਬ ਖਾਲੀ ਹੁੰਦੀ ਹੈ, ਉਹਨਾਂ ਨੂੰ ਹੁੰਦਾ ਵੀ ਜੇਬ ਥੋੜ੍ਹੀ ਜਿਹੀ ਭਾਰੀ ਹੋ ਜੇ। ਇਸੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਫਿਰ ਜਿਹੜੀ ਭਾਰੂ ਹੋ ਜਾਂਦੀ ਹੈ ਉਸ ਤਰ੍ਹਾਂ ਦਾ ਉਹ ਜਿਹੜਾ ਵੋਟਰ ਹੈ ਉਹ ਐਕਸ਼ਨ ਲੈ ਲੈਂਦਾ। ਸੋ ਦੋਸਤੋ, ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਸਵਾਲ ਨੇ ਜਿਹੜੇ ਕਿ ਮਨ ਦੇ ਵਿੱਚ ਉੱਠਦੇ ਰਹਿੰਦੇ ਆ, ਜਿਨ੍ਹਾਂ ਦਾ ਜਵਾਬ ਤੁਹਾਨੂੰ ਵੀ ਨਹੀਂ ਮਿਲਦਾ ਹੋਣਾ, ਤੁਸੀਂ ਵੀ ਸੋਚਦੇ ਰਹਿੰਦੇ ਹੋਵੋਗੇ। ਅਤੇ ਮੈਂ ਕਿਸੇ ਪਾਰਟੀ ਦਾ ਵਿਰੋਧੀ ਨਹੀਂ, ਮੈਂ ਕਿਸੇ ਸ਼ਖਸੀਅਤ ਦਾ ਵਿਰੋਧੀ ਨਹੀਂ। ਮੇਰੇ ਮਨ ਦੇ ਵਿੱਚ ਸਵਾਲ ਉੱਠੇ, ਉਹ ਤੁਹਾਨੂੰ ਪੁੱਛ ਲਏ, ਤੁਸੀਂ ਇਹਦਾ ਤੁਹਾਡੇ ਕੋਲ ਕਿਸੇ ਦੇ ਕੋਲ ਜਵਾਬ ਹੋਊਗਾ ਤਾਂ ਉਹ ਦੱਸ ਦਿਓ ਵੀ ਇਹ ਕਿਵੇਂ ਹੁੰਦਾ ਹੁੰਦਾ, ਕੀ ਵਾਕਈ ਇਸ ਤਰ੍ਹਾਂ ਦਾ ਹੁੰਦਾ।